Abhishek Sharma ਦੀ ਭੈਣ ਕੋਮਲ ਸ਼ਰਮਾ ਅੱਜ ਵਿਆਹ ਦੇ ਬੰਧਨ 'ਚ ਬੱਝਣ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ amritsar ਦੇ ਵਿੱਚ ਲਾਵਾਂ ਹੋਣਗੀਆਂ ਔਰ ਸੀਐਮ ਭਗਵੰਤ ਮਾਨ ਉਚੇਚੇ ਤੌਰ ਦੇ ਉੱਤੇ ਇਸ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋਣਗੇ। ਤਾਂ ਕੋਮਲ ਸ਼ਰਮਾ ਦਾ ਵਿਆਹ ਲੋਵਿਸ਼ ਓਬਰਾਏ ਦੇ ਨਾਲ ਹੋਣ ਜਾ ਰਿਹਾ ਹੈ। ਲੁਧਿਆਣਾ ਦੇ ਕਾਰੋਬਾਰੀ ਨੇ ਔਰ ਵਿਆਹ ਦੇ ਬੰਧਨ ਦੇ ਵਿੱਚ ਉਹ ਬੱਝਣ ਜਾ ਰਹੇ ਨੇ। ਬੀਤੇ ਕਾਫੀ ਦਿਨਾਂ ਤੋਂ ਉਹਨਾਂ ਦੇ ਵਿਆਹ ਦੀਆਂ ਜੋ ਰਸਮਾਂ ਸੀ, ਸਮਾਗਮ ਸੀ, ਉਹਨਾਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਸੀ ਔਰ ਅੱਜ ਉਹ ਦਿਨ ਆ ਚੁੱਕਾ ਜਦੋਂ ਕੋਮਲ ਸ਼ਰਮਾ ਵਿਆਹ ਦੇ ਬੰਧਨ ਦੇ ਵਿੱਚ ਬੱਝੇਗੀ। ਔਰ ਅਭਿਸ਼ੇਕ ਸ਼ਰਮਾ ਦੀ ਜੇਕਰ ਗੱਲ ਕਰੀਏ ਤਾਂ ਕਿਹਾ ਜਾ ਰਿਹਾ ਕਿ ਉਹ ਸ਼ਾਇਦ ਇਸ ਵਿਆਹ ਸਮਾਗਮ ਵਿੱਚ ਸ਼ਾਮਲ ਨਹੀਂ ਹੋਣਗੇ, ਕਿਉਂਕਿ ਆਸਟ੍ਰੇਲੀਆ ਜਾ ਰਹੀ ਹੈ ਭਾਰਤੀ ਟੀਮ ਔਰ ਆਸਟ੍ਰੇਲੀਆ ਜਾਣ ਤੋਂ ਪਹਿਲਾਂ ਉਹਨਾਂ ਦਾ ਪ੍ਰੈਕਟਿਸ ਸੈਸ਼ਨ ਰੱਖਿਆ ਗਿਆ, ਕਾਨਪੁਰ ਦੇ ਵਿੱਚ ਪ੍ਰੈਕਟਿਸ ਹੋਵੇਗੀ। ਹਾਲਾਂਕਿ ਪਰਿਵਾਰ ਦੇ ਵੱਲੋਂ ਇਸ ਬਾਰੇ ਕੁਝ ਨਹੀਂ ਕਿਹਾ ਗਿਆ, ਪਰ ਜੋ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ Abhishek Sharma ਇਸ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਨਹੀਂ ਹੋਣਗੇ। ਤਾਂ ਅੱਜ ਵਿਆਹ ਹੋਵੇਗਾ amritsar ਦੇ ਵਿੱਚ, ਲਾਵਾਂ ਹੋਣਗੀਆਂ ਔਰ ਲੁਧਿਆਣਾ ਤੋਂ ਬਰਾਤ ਚੱਲ ਚੁੱਕੀ ਹੈ ਔਰ ਤਸਵੀਰਾਂ ਵੀ ਸਮੇਂ-ਸਮੇਂ ਤੇ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਆਖਿਰ ਵਿਆਹ ਦੀਆਂ ਰਸਮਾਂ ਕਿਸ ਤਰੀਕੇ ਦੇ ਨਾਲ ਨੇਪਰੇ ਚੜੀਆਂ ਔਰ ਕੌਣ-ਕੌਣ ਵਿਆਹ ਦੇ ਵਿੱਚ ਸ਼ਾਮਲ ਹੋਇਆ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਗਾਇਕ, ਇੰਡਸਟਰੀ ਦੇ ਸਿਤਾਰੇ ਔਰ ਕਈ ਲੀਡਰ ਇੱਥੇ ਸ਼ਾਮਲ ਹੋ ਸਕਦੇ ਨੇ। ਔਰ ਜੇਕਰ Abhishek Sharma ਦੇ ਪਿਤਾ ਦੀ ਗੱਲ ਕਰੀਏ ਤਾਂ ਉਹ ਵੀ ਇੱਕ ਕ੍ਰਿਕਟਰ ਰਹਿ ਚੁੱਕੇ ਨੇ ਔਰ ਉਹਨਾਂ ਦੇ ਵੀ ਕਾਫੀ ਜੋ ਇਸ ਤਰੀਕੇ ਦੇ ਦੋਸਤ ਮਿੱਤਰ ਨੇ, ਉਹ ਵੀ ਸ਼ਾਮਲ ਹੋ ਸਕਦੇ ਨੇ। ਦੂਸਰੇ ਪਾਸੇ ਜੇਕਰ ਗੱਲ ਕਰੀਏ, amritsar ਦੇ ਵਿੱਚ ਉਹਨਾਂ ਦਾ ਕਾਫੀ ਰਸੂਖ ਹੈ ਔਰ ਨਵਜੋਤ ਸਿੱਧੂ ਹੁਣਾਂ ਦੇ ਨਾਲ ਵੀ ਉਹਨਾਂ ਦੀਆਂ ਕਾਫੀ ਕਰੀਬੀਆਂ ਨੇ, ਤਾਂ ਇਹ ਵੀ ਹੋ ਸਕਦਾ ਹੈ ਕਿ ਨਵਜੋਤ ਸਿੱਧੂ ਵੀ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋਣ, ਕਿਉਂਕਿ ਬੀਤੇ ਦਿਨ ਵੀ ਤਸਵੀਰਾਂ ਸਾਹਮਣੇ ਆਈਆਂ ਸੀ, ਨਵਜੋਤ ਸਿੱਧੂ ਉਹਨਾਂ ਦੇ ਘਰ ਚਾਹ ਪੀਣ ਜਾਂਦੇ ਨੇ। ਤਾਂ ਇਹਨਾਂ ਪਰਿਵਾਰਾਂ ਦੇ ਵਿੱਚ ਵੀ ਕਾਫੀ ਤਾਲੁਕਾਤ ਨੇ। ਇਸ ਤੋਂ ਇਲਾਵਾ ਯੁਵਰਾਜ ਸਿੰਘ ਜੋ ਕਿ Abhishek Sharma ਦੇ ਕੋਚ ਵੀ ਨੇ, ਤਾਂ ਉਹ ਵੀ ਵਿਆਹ ਦੇ ਵਿੱਚ ਸ਼ਾਮਲ ਹੋ ਸਕਦੇ ਨੇ, ਕਿਉਂਕਿ ਉਹਨਾਂ ਨੂੰ Abhishek Sharma ਨੂੰ ਕ੍ਰਿਕਟਰ ਔਰ ਇਸ ਤਰੀਕੇ ਨਾਲ ਤਰਾਸ਼ਣ ਦਾ ਜਿਹੜਾ ਸਾਰਾ ਸਿਹਰਾ ਹੈ ਉਹ ਯੁਵਰਾਜ ਸਿੰਘ ਨੂੰ ਦਿੱਤਾ ਜਾਂਦਾ ਹੈ ਔਰ ਸੰਗੀਤ ਦੇ ਵਿੱਚ ਵੀ ਉਹ ਨਜ਼ਰ ਆਏ ਸੀ, ਪਰਿਵਾਰ ਦੇ ਨਾਲ ਕਾਫੀ ਕਰੀਬੀ ਉਹਨਾਂ ਦੀ ਦੇਖੀ ਗਈ ਹੈ, ਤਾਂ ਉਹ ਵੀ ਇਸ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਤਾਂ ਅੱਜ amritsar ਦੇ ਵਿੱਚ ਹੋਵੇਗਾ ਇਹ ਹਾਈ-ਫਾਈ ਵਿਆਹ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਸੱਦਾ ਦਿੱਤਾ ਗਿਆ। ਪੰਜ ਸੌ ਤੋਂ ਜ਼ਿਆਦਾ ਗੈਸਟ ਇਸ ਵਿਆਹ ਦੇ ਵਿੱਚ ਸ਼ਾਮਲ ਹੋਣਗੇ। ਪਹਿਲਾਂ ਗੁਰਦੁਆਰਾ ਸਾਹਿਬ ਦੇ ਵਿੱਚ ਲਾਵਾਂ ਹੋਣਗੀਆਂ ਔਰ ਉਸ ਤੋਂ ਬਾਅਦ ਰਿਜ਼ੋਰਟ ਦੇ ਵਿੱਚ ਇਹ ਪਰਿਵਾਰ ਜਾਵੇਗਾ ਔਰ ਉੱਥੇ ਜੋ ਪਰਿਵਾਰ ਦੇ ਨਾਲ ਨਾਲ ਜੋ ਰਿਸ਼ਤੇਦਾਰ ਨੇ ਔਰ ਜੋ ਦੋਸਤ ਮਿੱਤਰ ਨੇ ਵਿਆਹ ਦੇ ਵਿੱਚ ਸ਼ਾਮਲ ਹੋਣੇ, ਤਾਂ ਉਹ ਸਾਰੇ ਰਿਜ਼ੋਰਟ ਦੇ ਵਿੱਚ ਆਉਣਗੇ ਔਰ ਉੱਥੇ ਅਗਲਾ ਜਿਹੜਾ ਸਮਾਗਮ ਹੈ ਉਹ ਕੀਤਾ ਜਾਵੇਗਾ। ਸਿੱਖ ਰੀਤੀ ਰਿਵਾਜਾਂ ਦੇ ਨਾਲ ਦੱਸਿਆ ਜਾ ਰਿਹਾ ਹੈ ਇਹ ਵਿਆਹ ਹੋਵੇਗਾ, ਕਿਉਂਕਿ ਜੋ ਲਵਿਸ਼ ਓਬਰਾਏ ਉਹ ਸਿੱਖ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਹੈ। ਤਾਂ ਲਾਵਾਂ ਦੀਆਂ ਰਸਮਾਂ ਕੀਤੀਆਂ ਜਾਣਗੀਆਂ ਗੁਰਦੁਆਰਾ ਬਾਬਾ ਸ਼੍ਰੀ ਚੰਦ ਜੀ ਟਾਹਲੀ ਸਾਹਿਬ ਵਿਖੇ ਔਰ ਇਸ ਤੋਂ ਬਾਅਦ ਜੋ ਪਰਿਵਾਰ ਹੈ ਉਹ ਫਿਸਟਨ ਰਿਜ਼ੋਰਟ ਦੇ ਵਿੱਚ ਜਾਵੇਗਾ, ਕਿਉਂਕਿ ਉਸ ਤੋਂ ਬਾਅਦ ਸਾਰਾ ਸਮਾਗਮ ਉੱਥੇ ਸ਼ੁਰੂ ਹੋਵੇਗਾ। ਤਾਂ ਤਸਵੀਰਾਂ ਵੀ ਤੁਹਾਨੂੰ ਵਿਆਹ ਦੀਆਂ ਨਾਲ ਨਾਲ ਦਿਖਾਉਂਦੇ ਰਵਾਂਗੇ ਔਰ ਇਸ ਵਿਆਹ ਸਮਾਗਮ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੀਡਰ ਸ਼ਾਮਲ ਹੋਣਗੇ ਔਰ ਇਸ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਗਾਇਕ ਸਿਤਾਰੇ ਸ਼ਾਮਲ ਹੋ ਸਕਦੇ ਨੇ, ਕਿਉਂਕਿ Abhishek Sharma ਇੱਕ ਵੱਡਾ ਨਾਮ ਹੈ, ਪਿਤਾ ਵੀ ਕ੍ਰਿਕਟਰ ਰਹਿ ਚੁੱਕੇ ਨੇ ਔਰ amritsar ਦੇ ਵਿੱਚ ਪਰਿਵਾਰ ਦਾ ਕਾਫੀ ਰਸੂਖ ਹੈ। ਔਰ ਇਸ ਤੋਂ ਪਹਿਲਾਂ ਜੋ ਵਿਆਹ ਦੇ ਸਮਾਗਮ ਸਾਹਮਣੇ ਆਏ ਨੇ ਤਾਂ ਉਹਨਾਂ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਜੋ ਗਾਇਕ ਨੇ ਉਹ ਪਹੁੰਚੇ ਸੀ। ਰਣਜੀਤ ਬਾਵਾ ਦੇ ਵੱਲੋਂ ਸੰਗੀਤ ਦੇ ਵਿੱਚ ਰੌਣਕਾਂ ਲਗਾਈਆਂ ਗਈਆਂ ਸੀ ਔਰ ਇਸ ਦੇ ਵਿੱਚ ਕਈ ਕ੍ਰਿਕਟਰ ਦੇਖੇ ਗਏ, ਯੁਵਰਾਜ ਸਿੰਘ ਹੁਣੀ ਦੇਖੇ ਗਏ ਔਰ ਇਸ ਤੋਂ ਇਲਾਵਾ ਕਈ ਹੋਰ ਕ੍ਰਿਕਟਰ ਵੀ ਇੱਥੇ ਪਹੁੰਚੇ ਸੀ। ਤਾਂ ਅੱਜ ਵਿਆਹ ਸਮਾਗਮ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕ੍ਰਿਕਟਰ ਵੀ ਪਹੁੰਚ ਸਕਦੇ ਨੇ, Abhishek Sharma ਦੇ ਕਈ ਸਾਥੀ ਪਹੁੰਚ ਸਕਦੇ ਨੇ, ਕਈ ਉਹਨਾਂ ਦੇ ਦੋਸਤ ਮਿੱਤਰ ਜੋ ਬਚਪਨ ਦੇ ਨੇ ਉਹ ਪਹੁੰਚਣਗੇ। ਪਰ ਉੱਥੇ ਹੀ ਦੂਸਰੇ ਪਾਸੇ ਇਹ ਵੀ ਜੋ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਤਾਂ ਕਿ Abhishek Sharma ਇਸ ਵਿਆਹ ਦੇ ਵਿੱਚ ਸ਼ਾਇਦ ਸ਼ਾਮਲ ਨਾ ਹੋ ਸਕਣ, ਕਿਉਂਕਿ ਉਹ ਪ੍ਰੈਕਟਿਸ ਲਈ ਕਾਨਪੁਰ ਜਾ ਚੁੱਕੇ ਨੇ। ਪਰ ਹੋ ਸਕਦਾ ਹੈ ਕਿ ਇਹ ਖਬਰਾਂ, ਕਿਉਂਕਿ ਇਹ ਸਿਰਫ ਸੂਤਰਾਂ ਦੇ ਹਵਾਲੇ ਦੇ ਨਾਲ ਖਬਰਾਂ ਆ ਰਹੀਆਂ ਨੇ, ਹੋ ਸਕਦਾ ਹੈ ਕਿ ਸਿਕਿਉਰਿਟੀ ਦੇ ਮੱਦੇਨਜ਼ਰ ਇਸ ਤਰੀਕੇ ਦੀ ਕੋਈ ਗੱਲ ਕੀਤੀ ਗਈ ਹੋਵੇ, ਕਿਉਂਕਿ ਸਿਕਿਉਰਿਟੀ ਕਾਫੀ ਵਧਾ ਦਿੱਤੀ ਗਈ ਹੈ ਫਿਸਟਿਨ ਰਿਜ਼ੋਰਟ ਦੇ ਬਾਹਰ। ਸੀਐਮ ਭਗਵੰਤ ਮਾਨ ਵੀ ਕਿਉਂਕਿ ਉੱਥੇ ਆਉਣਗੇ ਔਰ ਵੱਡੀ ਗਿਣਤੀ 'ਚ ਲੀਡਰ ਵੀ ਪਹੁੰਚਣਗੇ। Abhishek Sharma ਖੁਦ ਕ੍ਰਿਕਟ ਜਗਤ ਦਾ ਇਸ ਸਮੇਂ ਚਮਕਦਾ ਹੋਇਆ ਸਿਤਾਰਾ ਹੈ ਔਰ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਸਾਥੀ, ਉਹਨਾਂ ਨੂੰ ਲੈ ਕੇ ਵੀ ਜੋ ਲੋਕ ਨੇ ਉਹਨਾਂ ਦੇ ਵਿੱਚ ਵੀ ਉਤਸ਼ਾਹ ਰਹਿੰਦਾ, ਤਾਂ ਉੱਥੇ ਵੀ ਇਸ ਕਰਕੇ ਜੋ ਸਿਕਿਉਰਿਟੀ ਕਾਫੀ ਵਧਾਈ ਗਈ ਹੈ। ਤਾਂ ਲੋਵਿਸ਼ ਓਬਰਾਏ ਲੁਧਿਆਣਾ ਦਾ ਕਾਰੋਬਾਰੀ, ਹੌਜਰੀ ਦਾ ਕਾਰੋਬਾਰ ਕਰਦਾ ਹੈ ਪਰਿਵਾਰ ਔਰ ਇੱਥੇ amritsar ਦੇ ਵਿੱਚ ਅੱਜ ਇਹਨਾਂ ਦਾ ਵਿਆਹ ਕੋਮਲ ਸ਼ਰਮਾ, ਜੋ ਕਿ Abhishek Sharma ਦੀ ਭੈਣ ਹੈ, ਉਸ ਦੇ ਨਾਲ ਹੋਣ ਜਾ ਰਿਹਾ ਹੈ ਔਰ ਕਾਫੀ ਰਸੂਖਦਾਰ ਪਰਿਵਾਰ ਹੈ ਲੋਵਿਸ਼ ਓਬਰਾਏ ਦਾ ਵੀ ਔਰ ਕੋਮਲ ਸ਼ਰਮਾ ਅਤੇ ਲੋਵਿਸ਼ ਓਬਰਾਏ ਅੱਜ ਵਿਆਹ ਦੇ ਬੰਧਨ ਦੇ ਵਿੱਚ ਬੱਝਣ ਜਾ ਰਹੇ ਨੇ।